ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਤਣਾਅ ਵੱਧਦਾ ਜਾ ਰਿਹਾ ਹੈ ਉਮੀਦਵਾਰਾਂ ਵੱਲੋਂ ਲਾਜ਼ਮੀ ਦਸਤਾਵੇਜ਼ ਚੁੱਲਾ ਟੈਕਸ ਦੀ ਐਨਓਸੀਆਂ ਨਾ ਮਿਲਣ ਦੀਆਂ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਨੇ ਜਿਸ ਕਾਰਨ ਕਈ ਹਲਕਿਆਂ ਦੇ ਵਿੱਚ ਚੋਣਾਂ ਦੀਆਂ ਤਿਆਰੀਆਂ ਅਟਕ ਗਈਆਂ ਪਿੰਡ ਪੱਧਰ ਤੇ ಗ್ರಾಮ ਪੰਚਾਇਤਾਂ ਵੱਲੋਂ ਜਾਰੀ ਕੀਤੀਆਂ ਜਾਣ ਵਾਲੀਆਂ ਇਹਨਾਂ ਐਨਓਸੀਆਂਾਂ ਦੀ ਘਾਟ ਨੇ ਸਿਆਸੀ ਮਾਹੌਲ ਗਰਮਾ ਦਿੱਤਾ ਉਮੀਦਵਾਰਾਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਵੱਲੋਂ ਜਾਣ ਬੁੱਝ ਕੇ ਦੇਰੀ ਕੀਤੀ ਜਾ ਰਹੀ ਹੈ ਰੁਆਇਆ ਤੁਸੀਂ ਸੁਪੇਰ ਦੇ ਖੱਜਲ ਖੋਰ ਹੋ ਰਹੇ ਆਂ ਆਮ ਪਹਿਲਾਂ ਤਾਂ ਬीडीपीਓ ਸਾਹਿਬ ਨਹੀਂ ਜੀ ਬੈਠੇ ਇਥੇ ਤੇ ਪਹਿਲਾਂ ਭਵਿੰਦਰ ਸਿੰਘ ਜੀ ਬਠਾ ਤੇ ਸੈਕਟਰੀ ਆ ਤੇ ਹੁਣ ਫੋਨ ਕਰ ਕਰਕੇ ਹੀ ਬੁਲਾਏ ਨੇ ਤੇ ਸਾਡੇ ਕੋਲ ਹੱਲ ਵੀ ਇਹ ਕਹਿ ਰਹੇ ਨੇ ਜੀ ਕਹੋ ਦਮਾਂਗੇ ਅੱਜ ਕਿਉਂ ਦੇ ਰਿਆ ਨੂੰ ਸੀ ਤੇ ਬੈਠੇ ਨੇ ਜਦੋਂ ਸਾਡੇ ਬੰਦੇ ਮੈਂਬਰ ਨਹੀਂ ਹੈਗੇ ਪੰਚਾਇਤ ਸੰਪਤੀ ਨਹੀਂ ਹੈਗੇ ਨੇਲ ਦਾਣੋ ਦੀ ਫੋਟੋ ਅੱਜ ਦੇਣ ਦੀ ਕੀ ਪਰਲ ਬਣੀ ਇਹ ਸਾਰੇ ਆ ਮੂਠੋਲ ਰਹੇ ਨੇ ਕੰਮ ਕਰਕੇ ਰਾਜੀ ਨਹੀਂ ਤੁਹਾਡੇ ਸਾਹਮਣੇ ਅਫਸਰ ਸਾਹਿਬਾਨ ਦੇ ਕਰੇ ਸੀ ਦੇ ਰਹੇ ਆ ਅਫਸਰ ਦੇ ਕਰੇ ਸੀ ਦੇ ਰਹੇ ਨੇ ਉਸੇ ਸਾਹਮਣੇ ਨਹੀਂ ਦੇ ਦੇ ਤੁਹਾਡੇ ਸਾਹਮਣੇ ਆ ਤੁਸੀਂ ਖੜੇ ਆ ਜਿਉ ਇਹ ਦੇਖੋ ਫਾਰਮ ਭਰ ਕੇ ਦੇਣਗੇ ਔਰ ਕੋਡ ਚੈੱਕ ਕਰਕੇ ਕੋਈ ਬਕਾਇਆਤ ਨਹੀਂ ਹੈਗੇ ਨਾਲ ਨਾਮ ਨਾਲ ਸਾਈਨ ਕਰਕੇ ਕੋਡ ਦਾ ਚੈੱਕ ਆਮ ਤੌਰ ਤੇ ਕਹਿੰਦੇ ਸਾਡੇ ਬੰਦੇ ਬਲਕ ਸੰਪਤੀ ਤੇ ਪੰਚਾਇਤ ਸੰਪਤੀ ਦੇ ਬੰਦੇ ਹੈ ਹੀ ਨਹੀਂ ਪਹਿਲਾਂ ਅੱਜ ਤੱਕ ਨਹੀਂ ਹੈਗੇ ਉਹਨਾਂ ਦੇ ਬਲਕ ਕੋ ਡਿਊ ਨਹੀਂ ਹੈਗੇ ਅੱਜ ਕਿਉਂ ਦੇਣ ਦੀ ਕੀ ਪ੍ਰਾਬਲਮ ਹੈ ਦੇਖੋ ਚੈੱਕ ਕਰੋ ਦੇ ਦਿਓ ਹਣੋ ਕੀ ਲਾਖਾ ਖਜਲ ਕਿ ਤਿਆਰ ਖਜਲ ਕਰਕੇ ਤਿਆਰ ਕਰ ਖਤਰਾ ਪੂਰਾ ਕੀਤਾ ਅੰਦਾ ਦੋ ਤਰੀਕ ਹੋ ਗਈ ਪਹਿਲੇ ਹੀ ਸਮਾਂ ਬਹੁਤ ਘੱਟ ਹੈ ਤੇ ਇਸ ਲਈ ਸਾਡੇ ਬੰਦੇ ਫਾਰਮ ਕੋਲੋਂ ਪਰ ਲੱਗੇ ਕਦੋਂ ਐਨਓਸੀ ਮਿਲੂਗੀ ਉਦੋਂ ਕਹਿੰਦੇ ਕੱਲ ਨੂੰ ਆਜੋ ਕਦੋਂ ਤੱਕ ਇਹ ਮਤਲਬ ਅੱਜ ਕਿਉਂ ਨਹੀਂ ਪਹਿਲਾਂ ਤਾਂ ਆਣੀ ਨੇ ਡਿਊਟੀ ਦੇ ਸ਼ਿਵਰ ਦੇ ਬੈਠੇ ਨੇ ਅਸੀਂ ਫੋਨ ਕਰ ਕਰਕੇ ਇਹ ਕਿ ਆ ਵੀ ਤੁਹਾਡੀ ਚੀਜ਼ ਮਲਚਨ ਤੁਹਾਨੂੰ ਦੱਸਾਂਗੇ ਤਾਂ ਆ ਜੇ ਅਦਰਵਾਈਜ਼ ਨਹੀਂ ਆਉਂਦੇ ਦੇਖਿਓ ਪਿੰਡਾਂ 'ਚ ਬੰਨ ਨਹੀਂ ਦੇਣਾ ਤੇ ਇਹ ਚਾਹੁੰਦੇ ਨੇ ਭਾਨੇ ਸਰ ਵੀ ਅਸੀਂ ਐਨਓਸੀ ਸਾਡੇ ਬੰਦੇ ਨਾ ਦੇਣ ਤੇ ਆਪੋਜੀਸ਼ਨ ਵਾਲੇ ਜਾ ਕੇ ਰਿਟ ਪਟੀਸ਼ਨਾਂ ਪਾਉਣਗੇ ਸੈਂਟੇਸ 2 ਮਿਲ ਜੇ ਤੋਂ ਇਹਨਾਂ ਦੀ ਤਮੰਨਾ ਇਹ ਹੈ ਪਰ ਅਸੀਂ ਪੱਕੇ ਰਾਦੇ ਨਾਲ ਖੜੇ ਆ ਅਸੀਂ ਹਰ ਲੜਾਈ ਲੜਨ ਨੂੰ ਤਿਆਰ ਆ ਅਸੀਂ ਇਨੋਸੈਂਟ ਇਸ਼ੂ ਕਰਾਵਾਂਗੇ ਜਿਸਾਂ ਦਾ ਧਰਨਾ ਦੇਣਾ ਪਵੇ ਸਾਨੂੰ ਚਾਹੇ ਸਾਨੂੰ ਮਜਹਰਾ ਕਰਨਾ ਪਵੇ ਤੇ ਇਨੋਸੈਂਟ ਲੈ ਕੇ ਜਾਵਾਂਗੇ ਨਹੀਂ ਦੇਣਗੇ ਤਬ ਦੂਜੀ ਜਿਹੜੀ ਪ੍ਰਕਿਰਿਆ ਉਹ ਅਸੀਂ ਆਲਰੇਡੀ ਕੱਲ ਹੀ ਚਾਲੂ ਕਰਤੀ ਸੀ ਜਿਹਦੀ ਡਾਇਰੈਕਸ਼ਨਾਂ ਕਰਕੇ ਜਿਹੜਾ ਐਫਐਡਾਪਟ ਅਲੋਕ ਕਰਾਇਆ ਉਹ ਕੱਲ ਉਹੀ ਡਾਇਰੈਕਸ਼ਨਾਂ ਕਰਾ ਲਈਆਂ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਕਹਿ ਰਹੀ ਹੈ ਕਿ ਜੇ ਐਨਓਸੀ ਨਹੀਂ ਮਿਲੂਗੀ ਤਾਂ ਕੈਂਡੀਡੇਟ ਲੜੂਗਾ ਹੀ ਇਨ ਇਲੈਕਸ਼ਨਸ ਆਲਰੇਡੀ ਜਿੱਤੀਆਂ ਫਿਰ ਇਸਾਬ ਨਾਲ ਚੋ ਉਹਨਾਂ ਦਾ ਮਕਸਦ ਹੀ ਇਹ ਹੈ ਤੁਸੀਂ ਪਹਿਲੇ ਮਿਊਸਪਲ ਕਾਰਪੋਰੇਸ਼ਨ ਦੇ ਇਲੈਕਸ਼ਨਸ ਦੇਖ ਲਓ ਜਿੰਨੀ ਗੁੰਡਾਗਰਦੀ ਮਿਊਸਪਲ ਕਾਰਪੋਰੇਸ਼ਨ ਦੇ ਇਲੈਕਸ਼ਨਸ ਵਿੱਚ ਜੇ ਮੌਕੇ ਦੇ ਐਮਐਲਏ 200 ਬੰਦਾ ਲੈ ਕੇ ਸਰਕਾਰੀ ਬਿਲਡਿੰਗ ਦੇ ਅੰਦਰ ਬੈਠੇ ਨੇ ਤੇ ਉਹਦਾ ਕੀ ਮਕਸਦ ਸੀ ਇੱਕ ਬੰਦਾ ਆਪਣੀ ਨੋਮੀਨੇਸ਼ਨ ਕਰਨਾ ਆਉਂਦਾ ਹੈ ਉਹਦੇ ਨਾਲ ਦੋਸ ਪ੍ਰਪੋਜ਼ਰ ਹੁੰਦੇ ਨੇ ਤੇ ਉਹ ਤਿੰਨ ਬੰਦਿਆਂ ਨੂੰ 200 ਬੰਦਾ ਢਾ ਲੰਦਾ ਸੀ ਪਤਾ ਜੀ ਇਹ ਫਲਾਣੀ ਪਾਰਟੀ ਦਾ ਤੇ ਉਹ ਇਹਨਾਂ ਦਾ ਮਕਸਦ ਹੀ ਇਹ ਹੈ ਵੀ ਅਸੀਂ ਐਨਓਸੀਆਂ ਨਾ ਦਈਏ ਤੇ ਇਹਨਾਂ ਤੋਂ ਇੱਕ ਭੈ ਦਾ ਮੋਰ ਮੋਰ ਪੈਦਾ ਕਰਦੇ ਤਾਂ ਕਿ ਸਾਨੂੰ ਲੜਾਈ ਵੋਟਾਂ 'ਚ ਤਾਂ ਲੜਨਾ ਨਹੀਂ ਚਾਹੁੰਦੇ ਇਹ ਇਹ ਨਹੀਂ ਲੜਨਾ ਚਾਹੁੰਦੇ ਇਹਨਾਂ ਨੂੰ ਪਤਾ ਹੈ ਹਾਰਨਗੇ ਤੇ ਇਸ ਕਰਕੇ ਲੜਨਾ ਨਹੀਂ ਚਾਹੁੰਦੇ ਸਿਰਫ ਖੱਜਲ ਖੋਰੀ ਕਰ ਰਹੇ ਨੇ ਪਰ ਸਾਨੂੰ ਪੂਰਨ ਉਮੀਦ ਹੈ ਸਾਡੇ ਨਾਲ ਸਾਰੇ ਜਨਤਾ ਦਾ ਸਹਿਯੋਗ ਹੈ ਬਹੁਤ ਕਦੇ ਸਾਰੇ ਸਾਡੇ ਸਹਿਯੋਗ ਹੈ ਸਭ ਨੇ ਇੰਟਾ ਤੇ ਆਪਣੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਗੀ ਜੀ ਨਾਲ ਸਾਡੇ ਯੂਥ ਦੇ ਪ੍ਰਧਾਨ ਜੀ ਮੋਹਿਤ ਮਿੰਦਰਾ ਜੀ ਨਾਲ ਹੋਰ ਵੀ ਜਿੰਨੇ ਸਾਡੇ ਲੀਡਰ ਨੇ ਲੋਕਲ ਲੀਡਰ ਨੇ ਸੀ ਜਿਲ੍ਹੇ ਦਾ ਪ੍ਰਧਾਨ ਹੈ ਮੇਰੇ ਨਾਲ ਦੋ ਬਲਾਕ ਅਭਿੰਦਰ ਚੋਕਲਾ ਜੀ ਐਡਵੋਕੇਟ ਨੇ ਇਹ ਇਹਨਾਂ ਦੀ ਅਸੀਂ ਕੁੱਡੀ ਲਈ ਹੈ ਉਹਦੇ ਨਾਲ ਹੀ ਸਾਡੇ ਹਰਵੀਰ ਸਿੰਘ ਢਿੰਟਸਾ ਜੀ ਦੇਖਿਆ ਜੀ ਅਕਾਲੀ ਦਲ ਦੀ ਕੈਂਡੀਡੇਟ ਨੇ ਬਸ ਪਾ ਦੇ ਲਈ ਕੋਈ ਕੰਗਰਸ ਆਮਾਦੀ ਪਾਰਟੀ ਦੇ ਕੈਂਡੀਡੇਟ ਆਏ ਨਹੀਂ ਜੀ ਇਹਨੂੰ ਕੀ ਕਰਨ ਉਹਨਾਂ ਨੂੰ ਰੋਡ ਹੀ ਨਹੀਂ ਹੁੰਦੀ ਜੀ ਉਹਨਾਂ ਦਾ ਉਹਨਾਂ ਕਰਕੇ ਤਾਂ ਸਾਨੂੰ ਡਿਲੇ ਕਰ ਰਹੇ ਨੇ ਕਿਉਂਕਿ ਉਹਨਾਂ ਦੇ ਹਾਲ ਤੱਕ ਕੈਂਡੀਡੇਟ ਨਹੀਂ ਹੋਏ ਉਹਨਾਂ ਨੂੰ ਉਹ ਉੱਥੇ ਬੈਠੇ ਇਸ਼ੂ ਕਰਾ ਰਹੇ ਨੇ ਮਰਜ਼ੀ ਨਾਲ ਨਹੀਂ 9 ਵਜੇ ਜਦੋਂ ਦਫਤਰ ਲੱਗਦਾ ਹੈ ਤੇ ਦਫਤਰ ਕਿਉਂ ਨਹੀਂ ਆਏ ਹੁਣ ਤੱਕ ਉਹਨਾਂ ਦੇ ਘਰ ਆਦੇ ਜੇ ਕੋਈ ਨਹੀਂ ਲਉਂਦੇ ਉਹ ਦੇਖ ਲੈਣ ਅੰਦਰ ਜਾ ਕੇ ਦੇਖੋ ਸਾਰੇ ਦਫਤਰ ਖਾਲੀ ਸਾਡੀ ਫੋਨ ਤੇ ਇੱਧਰ ਆਪਣੇ ਅਫਸਰਾਂ ਨੂੰ ਬਹੁਤ ਔਖਾ ਹੋ ਜਾਊਗਾ ਕੰਮ ਤੇ ਆਪਣੇ ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਫਰਜ਼ ਨਿਭਾਓ ਲੋਕਾਂ ਨੂੰ ਲੋਕਤੰਤਰ ਦੇ ਵਿੱਚ ਇਲੈਕਸ਼ਨ ਲੜਨ ਦਿਓ ਇੱਕ ਮੇਲਾ ਇਹ ਲੋਕਤੰਤਰ ਦਾ ਮੇਲਾ ਹੈ ਦੇ ਦੁਨੀਆਂ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ ਤੁਸੀਂ ਤਾਂ ਹਰ ਵਾਰ ਗੱਲ ਘੁੱਟ ਦਿੰਦੇ ਹੋ ਅਕਾਲੀ ਦਲ ਬਚਨ ਵੱਧ ਦਾ ਅਸੀਂ ਹਰ ਇੱਕ ਪਾਰਟੀ ਦੀ ਲੜਾਈ ਲੜਾਂਗੇ ਹਰ ਇੱਕ ਸਿਆਸੀ ਪਾਰਟੀ ਜਦੋਂ ਧੱਕਾ ਹੋਊਗਾ ਆਪਣੀ ਦਾ ਲੜੀ ਰਾਂਗੇ ਇੱਕੇ ਫੈਸਲਾ ਵੀ ਆਇਆ ਕਿ ਇਹ ਇਨਸੀਡੈਂਟ ਦੀ ਲੋੜ ਨਹੀਂ ਹੁਣ ਐਫੀਡੇਵਿਟ ਦੀ ਜਿਹੜਾ ਹੋ ਜਾਏ ਮੈਨੂੰ ਗੱਲ ਇਹ ਵੀ ਉਹ ਤਾਂ ਚਲੋ ਕਲੇਰ ਸਾਹਮਣੇ ਬੜੀ ਸੋਹਣੀ ਗੱਲ ਦੱਸਿਆ ਪਰ ਕਈ ਵਾਰ ਸਰਕਾਰ ਚਲਾਕੀਆਂ ਕਰ ਜਾਂਦੀ ਹੈ ਨਿਗਮਵਾਰ ਨੂੰ ਵੀ ਇਹ ਗੱਲ ਆਈ ਸੀ ਉਹ ਕਹਿ ਦਿੰਦੇ ਨੇ ਪਰ ਉਹ ਬਾਅਦ ਇਨਾਂ ਨੇ ਕਹਿਣਾ ਆ ਘੱਟ ਰਹਿ ਕੇ ਜੋ ਵੱਧ ਰਹਿ ਗਿਆ ਜੀ ਇਹਨਾਂ ਨੇ ਮੁੜ ਕੇ ਦੇਖੋ ਅਸੀਂ ਨਹੀਂ ਚਾਹੁੰਦੇ ਹੈ ਕਿਉਂਕਿ ਅਸੀਂ ਅਸੀਂ ਜਿੱਤ ਜਿੱਤ ਯਕੀਨੀ ਹੋਈ ਵੀ ਹੈ ਸ਼ਰੋਮ ਨੇ ਅਕਾਲੀ ਦਲ ਜ਼ਮੀਨੀ ਤੌਰ ਤੇ ਲੋਕ ਕਿਉਂਕਿ ਖੇਤਰੀ ਪਾਰਟੀ ਅੱਜ ਲੋਕਾਂ ਦੀ ਮਾਂ ਪਾਰਟੀ ਜ਼ਰੂਰਤ ਬਣ ਚੁੱਕਿਆ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਇੱਕ ਕੋਈ ਚੀਜ਼ ਕਮਜ਼ੋਰੀ ਰਹੇ ਜੇ ਕਰ ਲੋ ਉਹਦਾ ਕਮਜ਼ੋਰੀ ਦਾ ਫਾਇਦਾ ਚੱਕ ਕੇ ਕਿਸੇ ਕਾਗਜ਼ੀ ਪੱਤਰ ਦਾ ਤੇ ਸਾਡੇ ਉਮੀਦਵਾਰਾਂ ਨੂੰ ਫੇਰ ਦੋਵੇ ਮੈਦਾਨ ਚੋਂ ਪਹਿਲਾਂ ਜਾਣ ਤੋਂ ਪਹਿਲਾਂ ਹੀ ਸਰਕਾਰ ਫੇਰ ਕੋਟੇ ਟੇਕਦੀ ਫਿਰੇਗੀ ਇੱਕੋ ਸ਼ਾਮ-ਦਾਮ-ਦੰਡਵੇ ਦਾ ਲੱਗਦਾ ਵੀ ਉਹ ਸ਼ੁਰੂ ਹੋ ਗਈਆਂ ਚੀਜ਼ਾਂ ਜੀ ਹੁਣ ਦੁਬਾਰਾ ਫਿਰ 30500 ਵੋਟ ਸ਼੍ਰੋਮਣੀ ਕਾਲੀਦਾ ਨੇ ਲੈ ਕੇ ਵਰਸਿਸ ਪੁਲਿਸ ਐਸਐਸਪੀ ਸਸਪੈਂਡ ਈਐਸਪੀ ਸਸਪੈਂਡ ਦੋ ਐਸਐਸਪੀ ਸਸਪੈਂਡ ਹੋਣੇ ਤਰਨ ਤਾਰਨ ਦੇ ਵਿੱਚ ਉਹ ਸ਼ਾਮ- ਜਦ ਸ਼ਰੋਮਣੀ ਅਕਾਲੀ ਦਲ ਮਦਾਚ ਨਿਤਰਦਾ ਇਹ ਰਾਜਨੀਤਿਕ ਜਿਹੜੀ ਪਾਲਸੀਆਂ ਨੇ ਚੱਲੇ ਨਹੀਂ ਕਰਦੀਆਂ ਕਿਉਂਕਿ ਲੋਕਾਂ ਦੇ ਦਿਲਾਂ ਚ ਲੋਕਾਂ ਦੇ ਮਾ ਪਾਰਟੀ ਖੇਤਰੀ ਪਾਰਟੀ ਲੋਕਾਂ ਦੇ ਜ਼ਹਿਨ ਚ ਹੈ ਉਹਨਾਂ ਨੂੰ ਪਤਾ ਵੀ ਰਾਜ ਮਾ ਮਾ ਨਾਲ ਕਹਿੰਦੇ ਮਾਸੀ ਨਾਲ ਮਾਣੜੇ ਹੁੰਦੀ ਹੈ ਤੇ ਮਾ ਵਰਗਾ ਕੋਈ ਨਹੀਂ ਮਾ ਪਾਰਟੀ ਵਰਗਾ ਕੋਈ ਨਹੀਂ ਕਰਦਾ ਇਹ ਸਾਰੇ ਭੇਦ ਭੂਦ ਸਭ ਮਿਟਾ ਦਿਆ ਕਿਉਂਕਿ ਸ਼ਰੋਮਣੀ ਅਕਾਲੀ ਦਲ ਪੰਜਾਬਿਆਂ ਦੀ ਇਲਾਚ ਬਸਣ ਵਾਲੀ ਪਾਰਟੀ 105 ਸਾਲ ਤੋਂ ਪੰਜਾਬ ਦੀ ਸੇਵਾ ਕਰਦੇ ਆ ਪੰਜਾਬ ਦੇ ਹੱਕਾਂ ਤੇ ਹਿੱਤਾਂ ਲਈ ਸੰਘਰਸ਼ ਕਰਦੀ ਆਈ ਹੈ ਪਾਰਟੀ ਤੇ ਇਸ ਲਈ ਸਾਡੇ ਕੋਲ ਕੋਈ ਭੇਜਤ ਪੁੱਤ ਦੰਡ ਨਹੀਂ ਚੱਲਣੀ ਹੈ ਦੰਡ ਤਾਂ ਹੁਣ ਇਹਨੂੰ ਦਿਖਾਵਾਂਗੇ ਹੁਣ ਦੇਖੀਨੇ ਆ ਤੂੰ ਨੇ 17 ਤਰੀਕ ਨੂੰ ਦੇਖੋ ਕੀ ਰਿਜ਼ਲਟ ਆਉਣਾ ਹੈ ਕੀ ਲੱਗਦਾ ਮਤਲਬ ਪ੍ਰੈਸ਼ਰ ਚ ਨੇ ਜੀ ਅਫਸਰ ਸਾਹਿਬਾਂ ਮੈਂ ਦੱਸਿਆ ਤੁਰਕਟਨਾ ਨਾਲ ਹੀ ਵੀ ਸਰਕਾਰ ਮੇਰੀ ਬੇਨਤੀ ਦੇ ਧਿਆਨ ਕਰੋ ਦੁਰਘਟਨਾ ਬਸ ਆਈ ਵੀ ਸਰਕਾਰ ਨਾ ਕਿ ਬਹੁਮਤ ਲੈ ਕੇ ਲੋਕ ਲੋਕਾਂ ਦੇ ਉਹਦੇ ਮਤ ਨਾਲ ਨਹੀਂ ਆਈਏ ਦੁਰਘਟ ਐਕਸੀਡੈਂਟਲ ਗਵਰਨਮੈਂਟ ਆ ਇਹ ਐਕਸੀਡੈਂਟਲ ਮੁੱਖ ਮੰਤਰੀ ਆ ਉਹਦਾ ਐਕਸੀਡੈਂਟਲ ਪਾਲਿਸੀਆਂ ਨੇ ਯੂ ਟਰਨ ਲੈਂਦੇ ਨੇ ਕਦੇ ਲੈਂਡ ਪੁਲਿੰਗ ਤੇ ਲੈਂਦੇ ਨੇ ਕਦੇ ਤੇ ਤੇ ਆ ਹੁਣ ਜ਼ਿੰਮੇਵਾਰੀ ਵੇਚਣ ਤੇ ਵੀ ਢੇੜਾ ਆ ਸਾਰੀ ਜਗ੍ਹਾ ਵਿੱਚ ਲੋ ਫਿਰਦੇ ਸਰਕਾਰ ਮੈਂ ਤਾਂ ਪਹਿਲਾ ਗਵਰਨਮੈਂਟ ਪ੍ਰੈਸ ਦੇ ਮੋਹਰੇ ਵੀ ਅਸੀਂ ਤਾਂ ਧਰਨੇ 'ਚ ਬੈਠੇ ਮੈਂ ਜਾ ਕੇ ਨਾਲ ਡੱਟ ਕੇ ਖੜੇ ਆ ਪੰਜਾਬ ਦੀ 1 ਇੰਚ ਜ਼ਮੀਨ ਤੇ ਇੰਨਾ ਤੁਗਲਕੀ ਸਰਕਾਰ ਨੂੰ ਕਬਜ਼ਾ ਨਹੀਂ ਕਰਨ ਦਵਾਗੇ ਇਹਨਾਂ ਜਿਹੜੇ ਜਿਹੜੇ ਆ ਧੜ ਵੀ ਆਏ ਵੀ